ਤਾਂ ਚੋਰੀ, ਦੂਸਰਾ ਸੀਨਾ ਜ਼ੋਰੀ। ਇਹ ਕਹਾਵਤ ਤਾਂ ਤੁਸੀਂ ਸਾਰਿਆਂ ਨੇ ਬਖੂਬੀ ਸੁਣੀ ਹੋਏਗੀ। ਇੱਕ ਅਜਿਹਾ ਹੀ ਇੱਕ ਹੋਰ ਮਾਮਲਾ ਸਾਹਮਣੇ ਆਇਆ। ਇੱਕ ਤਾਂ ਪਹਿਲੇ ਇੱਕ ਸ਼ਖਸ ਨੇ ਗਲਤੀ ਕੀਤੀ, ਜਿਸ ਤੋਂ ਬਾਅਦ ਉਹ ਦੂਸਰਿਆਂ ਨਾਲ ਹੀ ਉਲਝਦਾ ਹੋਇਆ ਦਿਖਾਈ ਦਿੱਤਾ। ਮਾਮਲਾ ਜਿਹੜਾ ਹੈ ਪਟਿਆਲਾ ਰਾਜਪੁਰਾ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਰਾਜਪੁਰਾ ਦੇ ਕ੍ਰਿਸ਼ਨਾ ਮਾਰਕੀਟ ਸਟੇਸ਼ਨ ਦੇ ਸਾਹਮਣੇ ਇੱਕ ਫੋਰਚੂਨਰ ਕਾਰ ਖੜੀ ਕਰਕੇ ਇੱਕ ਸ਼ਖਸ 2 ਘੰਟਿਆਂ ਦੇ ਲਈ ਇੱਧਰ ਉੱਧਰ ਘੁੰਮਣ ਚਲਾ ਜਾਂਦਾ ਹੈ, ਜਿਸ ਤੋਂ ਬਾਅਦ ਕੁਝ ਲੋਕਾਂ ਦੀ ਤੇ ਪੱਤਰਕਾਰਾਂ ਦੀ ਮਦਦ ਦੇ ਨਾਲ ਲੋਕਾਂ ਨੇ ਟ੍ਰੈਫਿਕ ਇੰਚਾਰਜ ਸਰਦਾਰ ਗੁਰਬਚਨ ਸਿੰਘ ਨੂੰ ਮੌਕੇ ਤੇ ਬੁਲਾਇਆ, ਕਾਰ ਦਾ ਚਲਾਨ ਕੱਟਿਆ ਤੇ ਕਾਰ ਦਾ ਚਲਾਨ ਕੱਟਿਆ ਦੇਖ ਕੇ ਕਾਰ ਦਾ ਮਾਲਕ, ਜਿਸ ਦਾ ਨਾਮ ਗੁਰਮੁਖ ਸਿੰਘ ਦੱਸਿਆ ਜਾ ਰਿਹਾ ਹੈ, ਉੱਥੇ ਪਹੁੰਚਦਾ ਹੈ ਤੇ ਉਹ ਆਪਣੀ ਗਲਤੀ ਮੰਨਣ ਦੀ ਬਜਾਏ ਬਾਕੀ ਸਾਰਿਆਂ ਦੇ ਨਾਲ ਹੀ ਉਲਝਣਾ ਸ਼ੁਰੂ ਹੋ ਜਾਂਦਾ ਹੈ। ਪਰ ਸਥਿਤੀ ਦੀ ਗੱਲ ਕਰੀਏ ਤਾਂ ਮਾਮਲੇ ਨੂੰ ਸੰਭਾਲਦੇ ਹੋਏ ਟ੍ਰੈਫਿਕ ਇੰਚਾਰਜ ਗੁਰਬਚਨ ਸਿੰਘ ਨੇ, ਉਹਨਾਂ ਦੀ ਟੀਮ ਨੇ ਮੌਕੇ ਤੇ ਚਲਾਨ ਕੱਟ ਦਿੱਤਾ ਅਤੇ ਉਸ ਨੂੰ ਇੱਕ ਚੇਤਾਵਨੀ ਵੀ ਦੇ ਦਿੱਤੀ। ਜੇਕਰ ਕਾਰ ਇਸ ਤਰੀਕੇ ਨਾਲ ਪਾਰਕ ਕੀਤੀ ਗਈ ਤਾਂ ਭਾਰੀ ਜੁਰਮਾਨੇ ਦਾ ਸਾਹਮਣਾ ਉਸ ਨੂੰ ਕਰਨਾ ਪੈ ਸਕਦਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਸ਼ਖਸ ਜਿਹੜਾ ਹੈ ਪੁਲਿਸ ਦੇ ਨਾਲ ਤੇ ਹੋਰ ਲੋਕਾਂ ਦੇ ਨਾਲ, ਪੱਤਰਕਾਰਾਂ ਦੇ ਨਾਲ ਉਲਝਦਾ ਹੋਇਆ ਦਿਖਾਈ ਦੇ ਰਿਹਾ ਹੈ। ਮਾਮਲੇ ਦੀ ਗੱਲਬਾਤ ਕਰਦੇ ਹਾਂ, ਟ੍ਰੈਫਿਕ ਇੰਚਾਰਜ ਦੇ ਵੱਲੋਂ ਤੇ ਕਾਰ ਮਾਲਕ ਦੇ ਵੱਲੋਂ ਇੱਕ ਦੂਸਰੇ ਤੇ ਕਿਹੋ ਜਿਹੇ ਦੋਸ਼ ਲਗਾਏ ਗਏ, ਇੱਕ ਵਾਰ ਤੁਸੀਂ ਇਹ ਵੀ ਸੁਣ ਲਓ।
ਜੀ, ਕੀ ਕਹਿਣਾ ਹੈ? ਸ਼ਹਿਰ ਦੇ ਵਿੱਚ ਲੋਕ ਇਸ ਸਮੇਂ ਪਰੇਸ਼ਾਨ ਹੋ ਗਏ ਸੀ, ਇੱਕ ਗੱਡੀ ਜਿਹੜੀ ਹੈ ਨੋ ਪਾਰਕਿੰਗ ਦੇ ਵਿੱਚ ਲੱਗੀ ਹੋਈ ਸੀ, ਕੀ ਕਹਿਣਾ ਚਾਹੋਗੇ? ਮੌਕੇ ਤੇ ਤੁਸੀਂ ਪਹੁੰਚੇ ਹੋ।
ਦੇਖੋ, ਮੈਂ ਨਾ ਜੀ ਅੱਜ ਵੀ ਮੇਰੇ ਜਿਹੜੇ 25 ਚਲਾਨ ਰੋਂਗ ਪਾਰਕਿੰਗ ਦੇ ਨੇ, ਜਿਹੜੇ ਕਿ ਲੋਕ ਸੜਕਾਂ ਤੇ ਖੜਾ ਕੇ ਚਲੇ ਜਾਂਦੇ ਨੇ ਤੇ ਫਿਰ ਇਹ ਵਿੱਚ ਨਹੀਂ ਹੁੰਦੇ। ਅਸੀਂ ਜਿਹੜੇ ਮੁਲਾਜ਼ਮ ਹੈ, ਸਾਡਾ ਮੁਲਾਜ਼ਮ ਇਹਨਾਂ ਦੀ ਭਾਲ ਕਰ ਰਿਹਾ ਸੀ, ਇਹ ਨਹੀਂ ਮਿਲੇ। ਫਿਰ ਅਸੀਂ ਇਹਨਾਂ ਦਾ ਜਿਹੜਾ ਈ ਚਲਾਨ ਮਸ਼ੀਨ ਦੇ ਵਿੱਚ ਇਹਨਾਂ ਦਾ ਨੰਬਰ ਪਾਇਆ। ਨੰਬਰ ਪਾਉਣ ਉਪਰੰਤ ਇਹਨਾਂ ਨੂੰ ਅਸੀਂ ਫੋਨ ਕੀਤਾ, ਇਹ ਆ ਗਏ। ਹੁਣ ਅਸੀਂ ਇਹਨਾਂ ਦਾ ਜੀ ਅਸੀਂ ਚਲਾਨ, ਰੋਂਗ ਪਾਰਕਿੰਗ ਦਾ ਚਲਾਨ ਕਰਤਾ। ਤੇ ਅੱਗੇ ਤੋਂ ਵੀ ਦੇਖੋ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਆਮ ਲੋਕਾਂ ਨੂੰ, ਜਿੰਨੇ ਵੀ ਲੋਕ ਪਿੰਡ ਤੋਂ ਆਉਂਦੇ ਨੇ, ਸ਼ਹਿਰ ਵਾਸੀ ਨੇ, ਉਹਨਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਦੇਖੋ, ਐਂਬੂਲੈਂਸ ਨੇ ਲੰਘਣਾ ਹੁੰਦਾ, ਜਿੱਦਾਂ ਕਿ ਸਕੂਲੀ ਬੱਚੇ ਵੀ ਲੰਘਦੇ ਨੇ, ਹੋਰ ਵੀ ਜਿੱਦਾਂ ਏਅਰਪੋਰਟ ਤੇ ਜਾਣਾ ਹੁੰਦਾ ਹੈ। ਅੱਜ ਕੱਲ੍ਹ ਜਿਹੜਾ ਗਰਮੀ ਦਾ ਮੌਸਮ ਹੈ ਕਿ ਸ਼ਾਰਟ ਸਰਕਟ ਨਾਲ ਜੇ ਕਈ ਜਗ੍ਹਾ ਤੇ ਅੱਗ ਲੱਗ ਜਾਂਦੀ ਹੈ ਤੇ ਉਹ ਫਾਇਰ ਬ੍ਰਿਗੇਡ ਨੂੰ ਵੀ ਲੰਘਣਾ ਹੁੰਦਾ ਹੈ। ਇਸ ਕਰਕੇ ਜਿਹੜੇ ਸਾਡੇ ਨਾਲ ਹੀ ਸਾਹਮਣੇ ਬੈਕ ਸਾਈਡ ਤੇ ਸਾਡੇ ਟ੍ਰੈਫਿਕ ਦਫ਼ਤਰ ਦੇ ਪਿੱਛੇ ਪਾਰਕਿੰਗ ਬਣੀ ਹੋਈ ਹੈ, ਪਾਰਕਿੰਗ ਫ੍ਰੀ ਹੈ, ਤਾਂ ਉਸ ਪਾਰਕਿੰਗ 'ਚ ਆਪਣੇ ਵਹੀਕਲ ਖੜੇ ਕਰਕੇ ਇਹ ਜਿਹੜਾ ਆਪਣਾ ਕੋਈ ਸਮਾਨ ਲੈਣਾ ਹੈ ਜਾਂ ਬਾਜ਼ਾਰ ਦੇ ਵਿੱਚ ਕੋਈ ਸ਼ਾਪਿੰਗ ਕਰਨੀ ਆ, ਤਾਂ ਹੀ ਉੱਥੇ ਖੜਾ ਕਰਕੇ ਜਾਣ ਪਾਰਕਿੰਗ 'ਚ। ਜੇਕਰ ਸਾਨੂੰ ਕੋਈ ਵੀ ਸੜਕਾਂ ਦੇ ਉੱਤੇ ਖੜਾ ਵਹੀਕਲ ਮਿਲ ਗਿਆ, ਅਸੀਂ ਉਹਦੀ ਫੋਟੋ ਕਲਿੱਕ ਕਰਕੇ ਆ ਈ ਚਲਾਨ ਮਸ਼ੀਨ ਦੇ ਰਾਹੀਂ ਅਸੀਂ ਉਹਦਾ ਚਲਾਨ ਪਾ ਦਾਂਗੇ ਤੇ ਉਹਨਾਂ ਦੇ ਮੋਬਾਈਲ ਨੰਬਰ ਤੇ ਚਲਾ ਜਾਏਗਾ। ਤਾਂ ਇਸ ਕਰਕੇ ਅਸੀਂ ਨਹੀਂ ਚਾਹੁੰਦੇ ਕਿਸੇ ਦਾ ਚਲਾਨ ਕਰੀਏ ਜਾਂ ਕਿਸੇ ਨੂੰ ਪਰੇਸ਼ਾਨ ਕਰੀਏ, ਪਰ ਅਸੀਂ ਤੁਹਾਡੇ ਚੈਨਲ ਦੇ ਰਾਹੀਂ, ਮਾਧਿਅਮ ਦੇ ਰਾਹੀਂ ਅਪੀਲ ਕਰਦੇ ਹਾਂ ਕਿ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਜੀ ਦੇ ਵੀ ਸਾਨੂੰ ਆਦੇਸ਼ ਨੇ, ਐਸਪੀ ਟ੍ਰੈਫਿਕ ਕਿਸ਼ਨ ਕੁਮਾਰ ਪੈਂਥੇ ਜੀ ਦੇ, ਆਸ਼ੂ ਰਾਮ ਜੀ ਦੇ ਵੀ ਲੋਕਾਂ ਨੂੰ ਜੇ ਸੜਕਾਂ ਤੋਂ ਅਵੇਅਰਨੈਸ ਕਰੋ। ਅਸੀਂ ਇਹਨਾਂ ਨੂੰ ਬਾਰ-ਬਾਰ ਕੈਂਪ ਲਗਾ ਕੇ ਅਵੇਅਰਨੈਸ ਵੀ ਕਰਦੇ ਹਾਂ ਔਰ ਇਹਨਾਂ ਨੂੰ ਇਹ ਦੱਸਦੇ ਵੀ ਹਾਂ ਵੀ ਭਾਈ ਤੁਸੀਂ ਸੜਕਾਂ ਤੇ ਨਹੀਂ ਕਰਨਾ, ਤਾਂ ਜੋ ਲੋਕਾਂ ਨੂੰ ਆਹ ਜਿਹੜੀ ਟ੍ਰੈਫਿਕ ਦੇ ਵਿੱਚ ਕੋਈ ਵਿਘਨ ਨਾ ਪਵੇ ਕਿਸੇ ਤਰ੍ਹਾਂ ਦਾ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।